ਆ ਇੰਨਾ ਟਾਈਮ ਇਸ ਤਰ੍ਹਾਂ ਹੁੰਦਾ ਭਾਈ ਜੀ, ਕੰਮ ਸੌਖੇ ਨਹੀਂ ਕਿਸਾਨੀ ਦੇ,
ਤਾਂ ਚੁੱਕ, ਤਾਂ ਚੁੱਕ। ਯਾਰ ਪਰੇ ਪੈਰ ਕਰ ਪਾ ਗਿਆ। ਪਿੱਛੇ ਪਿੱਛੇ ਕਰੀਏ ਟਰੈਕਟਰ, ਪਿੱਛੇ ਕਰੀਏ ਟਰੈਕਟਰ ਮਾਮਲਾ। ਟਰੈਕਟਰ ਮਾਮਲਾ ਪਿੱਛੇ ਕਰੀਏ, ਤਾਂ ਚੁੱਕੀ ਜਾ, ਪਿੱਛੇ ਕਰੀ ਜਾ, ਚੁੱਕੀ ਜਾ, ਤਾਂ ਚੁੱਕੀ ਜਾ।
ਇਸ ਤਰ੍ਹਾਂ ਹੋ ਜਾਂਦਾ ਕਈ ਵਾਰ। ਇਸ ਤਰ੍ਹਾਂ ਚੁੱਕੀ ਹੁੰਦੀ
ਓਏ ਓਏ, ਕੀ ਕਰਦਾ ਵਾ ਯਾਰ?
ਉਹ ਥੱਲੇ ਨੂੰ ਲੱਗਣ ਦੇ ਉਹਨੂੰ।
ਤੂੰ ਰੱਖਦੇ ਪਿੱਛੇ ਟਰੈਕਟਰ ਪਰ ਤੁਰਿਆ ਉਹਦੇ ਨਾਲ।
ਤੂੰ ਇੱਥੇ ਆ।
ਪਹਿਲਾਂ ਚੁੱਕ ਲੈਣਾ ਸੀ।
ਉਹ ਚੁੱਕ ਕੇ ਚੁੱਕ ਰਾ।
ਚੱਲ
ਤਾਂ ਚੁੱਕੀ ਜਾ, ਮਾੜਾ ਮਾੜਾ ਚੁੱਕੀ ਜਾ।
ਇੱਕ ਨਾ ਚੁੱਕ ਲਾ ਸਹੀ
ਉਹ ਫੇਰ ਪਛਾਣ
ਫਿਰ ਟਰੈਕਟਰ ਪੈ ਆਉਂਦੇ
ਚੁੱਕ ਦੋ ਚੈੱਕ ਨਾ ਚੁੱਕਾਂਗੇ।
ਯਾਰ ਪੈਰ, ਓ ਪੈਰ, ਓ ਯਾਰ ਲਾਰੋ।
ਆਉਂਦੇ
ਹਾਂ,
ਆ ਲਾ ਲਈਏ।
ਆ ਫਿਰ ਆ ਤੂੰ ਪਾਈ ਲਾ ਲੈ, ਚੁੱਕ ਨਾ, ਚੁੱਕੀ ਜਾ, ਚੁੱਕੀ ਜਾ,
ਵਾਕਿਆ ਧਿਆਨ ਨਾਲ ਪੈਰ
ਚੁੱਕ ਚੁੱਕ, ਤਾਂ ਚੁੱਕ, ਚੁੱਕ ਨਾ, ਚੁੱਕ ਚੁੱਕ ਦੋ, ਤਾਂ ਚੁੱਕੀ ਜਾ ਪੱਤਰੀ, ਚੁੱਕੀ ਜਾ ਪੱਤਰੀ, ਲੈ ਚੁੱਕ ਤਾਂ।
ਵਧੀਆ
ਹਾਂ ਨਹੀਂ
ਉਹ ਕੋਹ ਨਾ ਸਾਡੇ ਬਾਹਰ ਨਹੀਂ ਗੱਲ ਕਰਦਾ।
ਉਹ ਪਹਿਲਾਂ ਜਾ।
ਹਾਂ ਦਿਓ। ਦੋਸਤੋ, ਆਪਣੇ ਤੂੜੀ ਵਾਲੀ ਮਸ਼ੀਨ ਚੱਲਣ ਲੱਗੀ ਆ। ਵੀਰ ਸਾਡਾ ਮੰਨਾ ਵੀਰ ਸਭਰਾਵਾਂ ਵਾਲਾ ਵੀਰ, ਮੰਨੇ ਦੀ ਮਸ਼ੀਨ ਆ। ਗਰਲਾਲ ਦਾ ਛੋਟਾ ਭਰਾ, ਜਿਹੜੇ ਕੋ ਆਪਾਂ ਕਣਕ ਤੇ ਝੋਨਾ ਵਢਾਈ ਦਾ ਹੈ ਜੀ ਜਿੱਤੋਂ, ਉਸੇ ਵੀਰ ਦੀ ਮਸ਼ੀਨ ਆ, ਛੋਟੇ ਵੀਰ ਦੀ। ਤੇ ਸ਼ੁਰੂ ਲੱਗਿਆ ਕਰਨ। ਵਾਹਿਗੁਰੂ ਮਿਹਰ ਕਰੀ ਸੱਚਿਆ ਪਾਤਸ਼ਾਹ, ਵਧੀਆ ਵਧੀਆ ਕੰਮ ਕਾਰ ਚੱਲੇ, ਹਰ ਇੱਕ ਕਿਸਾਨ ਦੀ ਤੂੜੀ ਬਣ ਜੇ ਤੇ ਕੋਈ ਇਹੋ ਜਿਹੀ ਪ੍ਰੋਬਲਮ ਆਵੇ। ਤਾਂ ਬਾਈ ਜੀ ਚਲਾਤਾ ਮੰਨੇ ਵੀਰ ਨੇ, ਪਾਤਾ ਕਿਹੜਾ ਤੇ ਅੱਠ ਸੌ ਪਚਵੰਜਾ ਗ੍ਰੈਂਡ ਸਾਨ ਟਰੈਕਟਰ ਆ ਬਾਈ ਜੀ, ਉੱਡਦੀ ਧੂੜ। ਤੇ ਬਾਕੀ ਆਜੋ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਵੀ ਤੂੜੀ ਬਣਦੀ ਕਿਸ ਤਰ੍ਹਾਂ ਤੇ ਕਿੰਨੀ ਮਿਹਨਤ ਲੱਗਦੀ ਆ ਮਿੱਤਰੋ। ਹੈਲੋ ਗਾਈਜ਼, ਤੂੜੀ ਲਹਿ ਰਹੀ ਆ ਤੇ ਆਪਣਾ ਚੱਲ ਰਿਹਾ ਬਲੌਕ। ਤੁਹਾਨੂੰ ਦੱਸਦੇ ਆ ਵੀ ਕਿਵੇਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਉਹ ਜਾਂਦਾ ਆਪਣਾ ਟਰੈਕਟਰ ਤੇ ਇੱਧਰ ਵੀਰ ਸਾਡੇ ਸਭਰਾਵਾਂ ਵਾਲੇ ਕੱਢੀ ਜਾਂਦੇ ਆ ਵੱਟ ਯੋਧੇ। ਤੇ ਆਜੋ ਤੁਹਾਨੂੰ ਨਾਲ ਦੀ ਨਾਲ ਸਾਰਾ ਸਿਸਟਮ ਦਿਖਾਉਣੇ ਆ ਵੀ ਆਖ ਦਿੰਦੇ ਆ ਮਿਹਨਤ ਬਾਈ ਜੀ, ਮਿਹਨਤ ਬੜੀ ਤਗੜੀ ਕਰਨੀ ਪੈਂਦੀ ਆ। ਦਿਨ ਤਾਂ ਭਾਵੇਂ ਪੰਜ ਸੱਤ ਦਸ ਹੀ ਹੁੰਦੇ ਆ, ਪਰ ਬਾਈ ਜੀ ਇਹ ਜਿਹੜੇ ਦਿਨ ਆ ਨਾ ਉਡੀਕੀ ਦੇ ਆ ਵੀ ਕਦੋਂ, ਜਿੰਨਾ ਚਿਰ ਤੂੜੀ ਆ ਨਾ ਉਨਾ ਚਿਰ ਬਾਈ ਜੀ ਬੰਦੇ ਨੂੰ ਕੰਡ ਜੀ ਲੜੀ ਜਾਂਦੀ ਆ ਵੀ ਕਦੋਂ ਕੰਮ ਨਿਬੜੂ, ਹਨਾ। ਤੇ ਵਾਹਿਗੁਰੂ ਸਾਰੇ ਕਿਸਾਨ ਭਰਾਵਾਂ ਤੇ ਤੇ ਮਜ਼ਦੂਰ ਭਰਾਵਾਂ ਤੇ ਚੜ੍ਹਦੀ ਕਲਾ ਕਰੇ। ਤੇ ਇੱਧਰ ਸਾਡੇ ਵੀਰ ਕਿਉਂ ਗੁਰਭੇਜ,
ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੁਣ? ਆਹ ਦਿਨ ਚੱਲ ਰਿਹਾ ਕੰਮ ਕਰਦੇ।
ਵਧੀਆ ਵਾ, ਸਾਰੇ ਆਪੋ ਆਪਣਾ ਕੰਮ ਕਰਨ ਬਈ, ਖਿੱਚ ਕੇ ਦਾਣੇ ਚਾਰ ਕਰ ਲੈਣ ਆਪਦੇ।
ਬਿਲਕੁਲ ਜੀ,
ਵਧੀਆ ਗੱਲ, ਖਿੱਚ ਕੇ ਆਪਦਾ ਕੰਮ ਧੰਦਾ ਕਰੋ ਬਈ।
ਬਿਲਕੁਲ ਬਿਲਕੁਲ।
ਆਪਣੀ ਤੇ ਇਹੋ ਹੀ ਬੇਨਤੀ ਆ ਵੀ ਸਾਰੇ ਜਣੇ ਕੰਮ ਧੰਦਾ ਕਰੋ, ਆਪਦੀ ਕਣਕ ਕੁਣਕ ਚਾਰ ਦਿਨ ਕਰ ਲਓ।
ਬਿਲਕੁਲ ਜੀ, ਬਿਲਕੁਲ
ਖਿੱਚ ਕੇ ਕੰਮ ਕਰੋਗੇ ਤੇ ਇਹੋ ਚਾਰ ਦਿਨ ਹੈਗਾ।
ਬਿਲਕੁਲ ਬਿਲਕੁਲ। ਤੇ ਖਸਖਸ ਦੀ ਖੇਤੀ ਦੀ ਕਿਵੇਂ ਵੇਖੋ, ਹੁਣ ਆਪਾਂ ਨੂੰ ਮਜਬੂਰੀ ਬਣ ਚੁੱਕੀ ਆ ਤੇ ਹੋਣੀ ਚਾਹੀਦੀ।
ਹਾਂ, ਚਲੋ ਚਾਹੀਦੀ ਆ ਵੈਸੇ, ਚਲੋ ਕਹਿ ਕਹਿਣਾ ਚਾਹੀਦਾ ਸਰਕਾਰ ਨੂੰ, ਚਲੋ ਕਰਨਾ ਚਾਹੀਦਾ ਵਾ, ਇਹ ਉਪਰਾਲਾ ਕਰਨਾ ਚਾਹੀਦਾ, ਵਧੀਆ ਗੱਲ ਆ।
ਹਾਂ ਵੀ ਆਪਣੇ ਪੰਜਾਬ 'ਚ ਬਾਰਾਂ ਸਟੇਟਾਂ 'ਚ ਭਾਰਤ 'ਚ ਹੋਣ ਡਈ ਆ, ਤੇ ਭਾਰਤ ਦਾ ਹੀ ਹਿੱਸਾ ਆਪਾਂ ਹੀ ਆ, ਜਾਂ ਫਿਰ ਸਾਨੂੰ ਅਲੱਗ ਕਰ ਦਿਓ, ਅਸੀਂ ਆਪਦਾ ਆਪੇ ਕੋਈ ਸੱਜਾ ਖੱਬਾ ਕਰੀਏ ਕਿ ਨਹੀਂ?
ਸਹੀ ਗੱਲ। ਹਾਂ ਹਾਂ, ਸਹੀ ਗੱਲ। ਇਹ ਤੇ ਗੱਲ ਹੈਗੀ ਭਾਜੀ, ਸਹੀ ਹੈ ਗੱਲ।
ਤੇ ਗੱਲ ਬਾਈ ਜੀ ਜੇ ਜਾਂ ਤਾਂ ਫਿਰ ਉਹਨਾਂ 'ਚ ਵੀ ਬੰਦ ਕਰ ਦਿਓ, ਉਹ ਵੀ ਸਾਡੇ ਵਰਗੇ ਕਰ ਦਿਓ ਕਿ ਨਹੀਂ? ਹੁਣ ਆਹ ਵੇਖੋ, ਦਾਰੂ ਤੇ ਲਿਖਿਆ ਹੁੰਦਾ ਠੇਕੇ ਜਿੱਥੇ ਮਰਜ਼ੀ ਆ, ਤੇ ਜਿਹਨੂੰ ਜ਼ਰੂਰਤ ਉਹੀ ਪੀਂਦਾ ਕਿ ਨਹੀਂ?
ਹਾਂ, ਸਹੀ ਗੱਲ ਆ।
ਹੁਣ ਕਿੰਨੇ ਕੁ ਲੋਕ ਪੀ ਕੇ ਕਿਤੇ ਡਿੱਗਦੇ ਆ। ਇਸ ਕਰਕੇ ਬੇਨਤੀ ਆ ਵੀ ਭੁੱਕੀ ਦੇ ਠੇਕੇ ਤੇ ਖਸਖਸ ਦੀ ਖੇਤੀ ਇਹ ਸਰਕਾਰ ਲਾਗੂ ਕਰੇ।
ਆਹੋ, ਜਿਹਨੇ ਪੀਣੀ ਉਹਨੇ ਲਾਈ ਜਾਣਾ।
ਇਹ ਵੀਰਾਂ ਦੇ ਅਸੀਂ ਤਗੜੇ ਹੋ ਕੇ ਤੁਹਾਡਾ ਸਾਥ ਦਿਆਂਗੇ। ਜੇ ਧਰਨੇ ਲਾਉਣੇ ਪਏ, ਮੰਗ ਪੱਤਰ ਅਸੀਂ ਬੜੀ ਵਾਰ ਦਿੱਤੇ ਆ, ਸਾਰੇ ਮੰਤਰੀਆਂ ਨੂੰ ਦੇ ਚੁੱਕੇ ਆ। ਗੱਲ ਕਰੀਏ ਨਾ ਤਾਂ ਮੋਗੇ ਜ਼ਿਲ੍ਹੇ 'ਚ ਦੋ ਤਿੰਨ ਮੰਤਰੀਆਂ ਨੂੰ ਦਿੱਤੇ, ਤਰਨਤਾਰਨ ਦਿੱਤੇ, ਧਾਰੀਵਾਲ ਨੂੰ ਮੰਗ ਪੱਤਰ ਦਿੱਤਾ, ਲਾਲਜੀਤ ਸਿੰਘ ਭੁੱਲਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਭਗਵੰਤ ਸਿੰਘ ਮਾਨ ਨੂੰ ਮੰਗ ਪੱਤਰ ਦਿੱਤਾ, ਤੇ ਹੁਣ ਬਾਈ ਜੀ ਹੋਰ ਵੀ ਬੜੇ ਪਠਾਨ ਮਾਜਰਾ ਸਾਹਿਬ ਨੂੰ ਮੰਗ ਪੱਤਰ ਦਿੱਤਾ। ਕਿਹੜੇ ਕਿਹੜੇ ਮੰਤਰੀਆਂ ਨਾਲ ਹੁਣ ਗਿਣਾਈਏ ਬਾਈ ਜੀ? ਤੇ ਕਰੋ ਵੀਡੀਓ ਸ਼ੇਅਰ, ਬਾਕੀ ਆਜੋ ਤੁਹਾਨੂੰ ਨਾਲ ਦੀ ਨਾਲ ਸਾਰਾ ਆਪਣਾ ਬਲੌਗ ਵਿਖਾਉਣੇ ਆ, ਤੇ ਸ਼ੇਅਰ ਕਰੋ। ਠੀਕ ਆ ਦੋਸਤੋ। ਤੇ ਗਰਲਾਲ ਸਿੰਘ ਦਾ ਛੋਟਾ ਵੀਰ ਮੰਨਾ, ਮਸ਼ੀਨ ਬਾਈ ਜੀ ਆਪਣੀ ਚੱਲ ਰਹੀ ਆ, ਤੇ ਵੀਰ ਆਪਣਾ ਇਹਨਾਂ ਤੋਂ ਹੀ ਆਪਾਂ ਕਣਕ ਵਢਾਈ ਦੀ ਆ ਤੇ ਇਹਨਾਂ ਤੋਂ ਹੀ ਤੂੜੀ ਬਣਾਈ ਦੀ ਆ। ਬਹੁਤ ਵਧੀਆ ਬਾਈ ਜੀ ਆਪਣਾ। ਇਹ ਸਾਡੇ ਮਾਮਾ ਜੀ ਆ ਗਰਲਾਲ ਸਿੰਘ ਹੋਣਾ ਦੇ ਬਾਪੂ ਜੀ, ਜਿਨ੍ਹਾਂ ਦੀ ਮਸ਼ੀਨ ਚੱਲ ਰਹੀ ਆ, ਤੇ ਬਹੁਤ ਵਧੀਆ ਪਰਿਵਾਰ ਨੇ, ਚੜ੍ਹਦੀ ਕਲਾ। ਇੱਧਰ ਸਾਡੇ ਵੀਰ ਤੂੜੀ ਲਾਉਣ ਵਾਲੇ ਕਰਾ ਦਰਸ਼ਨ ਕਰਾਓ ਉਹਨਾਂ ਦੇ ਕਰਾਣਾ। ਇੱਕ ਟਰਾਲੀ ਆਪਣੇ ਆ ਆ ਰਹੀ ਆ, ਕਰਾ ਧੂੜਾਂ ਪੱਟੀ ਜਾਂਦਾ, ਇੱਧਰ ਦੋ ਪਾਈ ਜਾਂਦਾ ਹੋਰ ਭਾਊ ਕਰਾ ਪੂਰੀ ਖੇਚਾ ਬਾਈ ਜੀ। ਜਦੋਂ ਸੀਜ਼ਨ ਆਉਂਦਾ ਹੈ ਨਾ ਬਾਈ ਜੀ, ਉਦੋਂ ਲੋਕਾਂ ਨੂੰ ਹੁੰਦਾ ਵੀ ਤੂੜੀ ਦਾ ਬਹੁਤ ਜ਼ਰੂਰੀ ਆ ਵੀ ਤੂੜੀ ਤੰਦ ਸਾਂਭਿਆ ਜਾਵੇ, ਹੈਨਾ। ਕਰੈਣ ਕਰਾ ਚੱਲ ਰਿਹਾ ਕੰਮ ਖਿੱਚ ਕੇ। ਇੱਧਰ ਸਾਡੇ ਵੀਰ ਕਰਾ ਕਰਾ ਧੂੜਾਂ ਧਮਾਈ ਜਾਂਦੇ ਆ, ਕਰਾਂ ਤੇ ਹਟ ਜੋ ਪਾਸੇ ਕਰਾਂ, ਮੈਨੂੰ ਛੱਡੋ। ਇੱਕ ਆਂਦਾ ਕਿਉਂ ਬਈ ਮਿੱਤਰੋ?
ਹਾਂਜੀ ਹਾਂਜੀ, ਹੋਰ ਭਾਜੀ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਆਂਦੇ, ਚੱਲ ਰਿਹਾ ਤੂੜੀ ਦਾ ਸੀਜ਼ਨ ਕਰਾ?
ਵਧੀਆ ਜੀ, ਵਧੀਆ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵਾਹ ਜੀ ਵਾਹ,
ਇੰਨਾ ਵੀ ਮਿਹਨਤ ਬਹੁਤ ਪੈਣ ਡਈ ਆ, ਬਹੁਤ ਜ਼ਿਆਦੀ।
ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ, ਹੋਰ ਸੁਣਾਓ?
ਤੇ ਇਹ ਇਹੋ ਚਾਰ ਦਿਨ ਕੰਮ ਤੇ ਆ ਕਿ ਨਹੀਂ
ਚਾਰ ਦਿਨ ਹੈਗੇ ਭਾਜੀ, ਪਰ ਕਈ ਘਰ ਬਹੁਤ ਖਰਾਬ ਕਰਦੇ ਨੇ।
ਬਾਈ ਜੀ? ਖਰਾਬ ਨਾ ਕਰਿਆ ਕਰੋ ਵੀਰਾਂ ਨੂੰ, ਵੇਖੋ ਕਿਵੇਂ ਧੂੜਾਂ ਉੱਡਦੀਆਂ ਬਾਈ ਜੀ, ਖਰਾਬ ਨਹੀਂ ਕਰਨਾ ਚਾਹੀਦਾ।
ਆਹ ਵੇਖ ਲਓ ਜੀ ਕਿੱਦਾਂ ਗਾਡਰ ਨਾਲ ਤਾਂ ਲੱਗੀ ਹੋਈ ਆ। ਕਈ ਘਰ ਬਹੁਤ ਗਾਲਾਂ ਵੀ ਕੱਢ ਦਿੰਦੇ ਆ, ਪਰ ਅਸੀਂ ਫਿਰ ਵੀ ਜਰਦੇ ਆ।
ਹਾਂ
ਸਾਨੂੰ ਇਹ ਆ ਵੀ ਚੱਲ ਚਾਰ ਦਿਨ ਹੈਗੇ ਸਾਡੇ।
ਬਈ, ਮੰਦਾ ਚੰਗਾ ਨਾ ਬੋਲਿਆ ਕਰੋ। ਆ ਵੀਰਾਂ ਦੇ ਜ਼ੋਰ ਲੱਗਣ ਡਿਆ, ਇੱਧਰ ਵੇਖੋ ਕਰਾਂ, ਇਸ ਤਰ੍ਹਾਂ ਲਾਉਣੀਆਂ ਪੈਂਦੀਆਂ ਛੱਤ ਨਾਲ ਤੂੜੀਆਂ, ਇਸ ਤਰ੍ਹਾਂ ਵੇਖੋ ਕਰਾਂ ਹਨਾ
ਛੱਤ ਨਾਲ ਲਾਉਣੀਆਂ
ਪੈਂਦੀਆਂ ਤੂੜੀਆਂ।
ਤੇ ਸੌਖੀਆਂ ਨਹੀਂ ਛੱਤ ਨਾਲ ਲਾਉਣੀਆਂ।
ਆ ਖਾਧੀ ਪੀਤੀ ਕੈਸੇ ਕਰਕੇ ਆਨੇ ਆ ਵੀ ਡੋਡਿਆਂ ਦੀ ਖੇਤੀ ਲਾਗੂ ਕਰੋ। ਨੌਜਵਾਨ ਜਿਹੜੇ ਨੌਜਵਾਨ ਜਿਹੜੇ ਮਾਰੂ ਨਸ਼ਾ ਨਾ ਵੇਖੋ ਕੰਮਕਾਰ ਕਰਨਗੇ ਕਿ ਨਹੀਂ ਬਈ ਮਿੱਤਰੋ?
ਭਾਜੀ ਗਰਮੀ ਬਹੁਤ ਆ, ਜੇ ਡੋਡਿਆਂ ਦੀ ਖੇਤੀ ਹੋ ਜੇ ਤੇ ਸਾਨੂੰ ਗੋਲੀ ਗੱਟਾ ਜਿਹੜਾ ਗਰਮ ਖਾਂਦੇ ਆ ਨਾ ਕਈ ਕਈ ਵੀਰ ਭਰਾ, ਉਹ ਨਾ ਖਾਣ।
ਹਾਂ ਬਿਲਕੁਲ ਜੀ,
ਡੋਡਿਆਂ ਦੀ ਖੇਤੀ ਹੋਵੇ, ਡੋਡੇ ਖਾ ਕੇ ਆਦਾ ਸਵੇਰੇ ਚਾਹ ਦੇ ਨਾਲ ਤੇ ਆਦਾ ਕੰਮਕਾਰ ਕਰਨ।
ਬਿਲਕੁਲ ਜੀ, ਬਿਲਕੁਲ। ਗੋਲੀਆਂ ਬਾਈ ਜੀ।
ਗੋਲੀ ਗੱਟੇ ਨਾਲ ਸਾਹਿਬ ਗਰਮੀ ਜ਼ਿਆਦੀ ਆ, ਗੋਲੀ ਗੱਟੇ ਨਾਲ ਦਿੱਕਤ ਆਉਂਦੀ ਬਹੁਤ ਜ਼ਿਆਦੀ, ਤੇ ਸਰਕਾਰ ਨੂੰ ਇਹੋ ਬੇਨਤੀ ਆ ਵੀ ਡੋਡਿਆਂ ਦੀ ਖੇਤੀ ਬੀਜੀ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਲਾਗੂ ਕਰੋ। ਵਾਹ ਜੀ ਵਾਹ, ਗੱਲ ਪੱਕੀ ਆ ਜੀ। ਡੋਡਿਆਂ ਦੀ ਖੇਤੀ ਦੀ ਬਾਈ ਜੀ ਦੁਨੀਆ ਸਾਰੀ ਮੰਗ ਕਰ ਰਹੀ ਆ ਵੀ ਮਾਰੂ ਨਸ਼ਿਆਂ ਨੂੰ ਠੱਲ ਪਾਉਣ ਲਈ ਭੁੱਕੀ ਦੇ ਠੇਕੇ ਖੋਲ ਦੋ, ਕਾਲੇ ਸੋਨੇ ਦੀ ਖੇਤੀ ਕਰਾ ਦੋ। ਤੇ ਬਾਈ ਜੀ ਬੜੇ ਪ੍ਰੋਡਕਟ ਜਿਹੜੇ ਤਿਆਰ ਹੁੰਦੇ ਆ ਖਸਖਸ ਤੋਂ, ਕਾਲੀ ਖਸਖਸ ਤੋਂ।
ਖਾਸ ਕਰ ਖਾਸ ਕਰਕੇ ਸਾਡੇ ਵਰਗੇ ਬੰਦਿਆਂ ਨੂੰ ਖੇਤੀ ਚਾਹੀਦੀ ਆ ਡੋਡਿਆਂ ਦੀ।
ਬਿਲਕੁਲ ਜੀ ਬਿਲਕੁਲ। ਅਸੀਂ ਆਨੇ ਆ ਬਈ ਵੀ ਅਸੀਂ ਮਜ਼ਦੂਰ ਬੰਦਿਆਂ ਨੂੰ ਵੀ ਪਹਿਲ ਦਿਓ ਬਈ ਮਜ਼ਦੂਰ ਬੰਦੇ ਹੀ ਬੀਜ ਲੈਣ। ਚਲੋ ਬਾਕੀ ਅਸੀਂ ਜ਼ਮੀਨਾਂ ਬਾਈ ਜੀ ਭਾਵੇਂ ਬੇਸ਼ੱਕ ਮੇਰੇ ਕੋਲ ਕਿੱਲਾ ਜ਼ਮੀਨ ਮੈਂ ਠੇਕੇ ਤੇ ਭਰਾਵਾਂ ਨੂੰ ਦੇਣ ਨੂੰ ਤਿਆਰ ਆ, ਵੀ ਤੁਸੀਂ ਇਹਨਾਂ ਨੂੰ ਬੀਜਣ ਨੂੰ ਦਿਓ ਕਿ ਨਹੀਂ? ਕਿਉਂ ਮਾਮਾ, ਗੱਲ ਪੱਕੀ ਹੈ ਨਾ? ਤੇ ਆ ਦੋਨੇ ਬਰਾਂਡੇ ਅੱਜ ਆਪਾਂ ਫੁੱਲ ਕਰਨੇ ਆ। ਹਾਂਜੀ ਦੋਸਤੋ, ਖਰਚੇ ਬਹੁਤ ਜ਼ਿਆਦਾ ਆਉਂਦੇ ਨੇ ਮਸ਼ੀਨਾਂ ਵਾਲੇ। ਡੀਜ਼ਲ ਪਾਣੀ ਪਾਉਣਾ ਹੁੰਦਾ, ਮੈਂ ਨਾ ਵੀ ਚਲੋ ਥੋੜਾ ਬਹੁਤ ਤੇਲ ਪਾਣੀ ਜੋਗੇ ਜ਼ਰੂਰ ਦੇਣੇ ਚਾਹੀਦੇ ਆ ਕਿ ਨਹੀਂ?
ਚਾਹੀਦੇ ਆ, ਚਾਹੀਦੇ ਚਾਹੀਦੇ।
ਇਹ ਵੀਰ ਸਾਡਾ ਵੇਖ ਲਓ, ਮੈਂ ਆਪ ਇਹਨੂੰ ਆਖਿਆ, ਮੈਂ ਕਿਹਾ ਚੱਲ ਨਹੀਂ ਯਾਰ ਕੋਈ ਗੱਲ ਨਹੀਂ, ਇਹ ਕੋਈ ਨਹੀਂ ਇਕੱਠੇ ਕਰ ਲਾਂਗੇ, ਕਿਹੜੀ ਗੱਲ ਆ। ਤੇ ਪਰ ਫਿਰ ਵੀ ਤੇਲ ਪਾਣੀ ਜੋਗੇ ਜ਼ਰੂਰ ਚਾਹੀਦੇ, ਕਿਉਂਕਿ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਕਿ ਨਹੀਂ?
ਇਹਨੇ ਬਹੁਤ ਚਾਹੀਦੇ ਆ।
ਕਈ ਕਈਆਂ ਕੋਲ ਗੁੰਜਾਇਸ਼ ਹੁੰਦੀ, ਕਈਆਂ ਕੋਲ ਚਲੋ ਕਈ ਸਿਸਟਮ ਹੁੰਦੇ ਆ।
ਬਿਲਕੁਲ ਬਿਲਕੁਲ।
ਤੇ ਆ ਵੀਰ ਨੂੰ ਅਸੀਂ ਪੰਜ ਹਜ਼ਾਰ ਰੁਪਇਆ ਦੇਣ ਲੱਗੇ ਆ ਭਰਾ ਸਾਡੇ ਨੂੰ।
ਓਕੇ ਵੀਰ ਜੀ, ਮਿਹਰਬਾਨੀ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ। ਤੇ ਉਹ ਮਸ਼ੀਨ ਵਿਖਾ ਦੇ ਚੱਲਦੀ, ਮੰਨੇ ਵੀਰ ਦੀ ਮਸ਼ੀਨ ਆ, ਗੁਰਲਾਲ ਸਿੰਘ। ਤੇ ਬਾਕੀ ਤੁਹਾਨੂੰ ਦਿਖਾਈ ਜਾਂਦੇ ਨਾਲ ਦੀ ਨਾਲ, ਠੀਕ ਆ?
ਓਕੇ ਜੀ।
ਚੱਲ
ਤਾਂ ਚੁੱਕੀ ਜਾ, ਮਨ ਮਨ ਚੁੱਕੀ ਜਾ।
ਇੱਕ ਨਾ ਚੁੱਕ ਲਾ ਸਹੀ ਤੇ
ਉਹ ਫੇਰ ਟਰੈਕਟਰ ਪੈ ਆਉਂਦੇ ਆਉਂਦੇ ਆਉਂਦੇ।
ਚੁੱਕ ਚੁੱਕ ਇੱਕ ਨਾ ਚੁੱਕ
ਆ ਫੜ ਆ ਤੂੰ ਪਾਈ ਆ ਲੈ, ਚੁੱਕ ਨਾ, ਚੁੱਕੀ ਜਾ, ਚੁੱਕੀ ਜਾ।
ਆ ਲਾ ਲਈਏ।
ਵਾਕਿਆ ਧਿਆਨ ਨਾਲ ਪੈ। ਚੁੱਕ ਚੁੱਕ ਤਾਂ ਚੁੱਕ ਚੁੱਕ ਨਾ ਚੁੱਕ ਚੁੱਕ ਦੋ ਤਾਂ ਚੁੱਕੀ ਜਾ, ਪੱਤਰੀ ਚੁੱਕੀ ਜਾ ਪੱਤਰੀ ਲੈ ਚੁੱਕ ਤਾਂ।
ਸਾਰੇ ਕੋਈ ਨਹੀਂ। ਵਧੀਆ
ਉਹ ਕੋਹਨਾ ਸਾਡੇ ਬਾਹਰ ਨਹੀਂ ਗੱਲ ਕਰਦਾ।
ਆਉਂਦੇ ਹੋ ਆ ਇੰਨਾ ਟਾਈਮ ਇਸ ਤਰ੍ਹਾਂ ਹੁੰਦਾ ਭਾਈ ਜੀ, ਕੰਮ ਸੌਖੇ ਨਹੀਂ ਕਿਸਾਨੀ ਦੇ,
ਤਾਂ ਚੁੱਕ, ਤਾਂ ਚੁੱਕ। ਪਰੇ ਪੈਰ ਕਰ ਪਾ ਗਿਆ। ਪਿੱਛੇ ਪਿੱਛੇ ਕਰੀਏ ਟਰੈਕਟਰ, ਪਿੱਛੇ ਕਰੀਏ ਟਰੈਕਟਰ ਮਾਮਲਾ, ਟਰੈਕਟਰ ਮਾਮਲਾ ਪਿੱਛੇ ਕਰੀਏ, ਤਾਂ ਚੁੱਕੀ ਜਾ, ਪਿੱਛੇ ਕਰੀ ਜਾ, ਚੁੱਕੀ ਜਾ, ਤਾਂ ਚੁੱਕੀ ਜਾ।
ਇਸ ਤਰ੍ਹਾਂ ਹੋ ਜਾਂਦਾ ਕਈ ਵਾਰ। ਇਸ ਤਰ੍ਹਾਂ ਚੁੱਕੀ ਵੀ ਨਹੀਂ
ਓਏ ਕੀ ਕਰਦਾ ਵਾ ਯਾਰ? ਤੂੰ ਰੱਖਦੇ ਪਿੱਛੇ ਟਰੈਕਟਰ ਪਰ ਤੁਰਿਆ ਉਹਦੇ ਨਾਲ।
ਪਹਿਲਾਂ ਚੁੱਕ ਲੈਣਾ ਸੀ।